ਸਾਰਿਆਂ ਨੂੰ ਰੁਪਿੰਦਰ ਸਿੰਘ ਬਰਾੜ, ਚੇਅਰਮੈਨ ਖਰੜ ਡਿਵੈਲਪਮੈਂਟ ਚੈੱਕ ਗਰੁੱਪ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਸਭ ਨੂੰ ਪਤਾ ਹੈ, ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਦੋ ਦਿਨ ਰਹਿ ਗਏ ਔਰ ਦੀਵਾਲੀ ਦੇ ਤਿਉਹਾ- ਤਿਉਹਾਰ ਮੌਕੇ ਖੁਸ਼ੀ ਵਿੱਚ ਸਾਰੇ ਹੀ ਆਪਣੇ ਛੋਟੇ ਛੋਟੇ ਬੱਚੇ ਜਾਂ ਵੱਡੇ ਜਾਂ ਹੋਰ ਸਾਰੇ ਹੀ ਪਟਾਕੇ ਚਲਾਉਂਦੇ ਆ। ਮੈਂ ਸਾਰਿਆਂ ਨੂੰ ਇੱਕ ਸਲਾਹ ਦੇਣਾ ਚਾਹਾਂਗਾ ਕਿ ਪਟਾਕਾ ਰਹਿਤ ਦੀਵਾਲੀ ਮਨਾਈ ਜਾਵੇ, ਕਿਉਂਕਿ ਪਟਾਕੇ ਚਾਹੇ ਕਿਸੇ ਵੀ ਕਿਸਮ ਦੇ ਹੈ, ਚਾਹੇ ਵੱਜਣ ਵਾਲੇ ਪਟਾਕੇ, ਫੁੱਲ ਝੜੀਆਂ, ਚੱਕਰੀਆਂ, ਅਨਾਰ, ਕਿਸੇ ਵੀ ਕਿਸਮ ਦਾ ਪਟਾਕਾ ਬਹੁਤ ਜ਼ਿਆਦਾ ਪ੍ਰਦੂਸ਼ਣ ਫੈਲਾ ਫੈਲਾਉਂਦੀਆਂ ਔਰ ਇਸ ਪੋਲਿਊਸ਼ਨ ਨੂੰ ਰੋਕਣ ਲਈ ਅਸੀਂ ਚਾਰਾਜੋਈ ਕਰ ਸਕਦੇ ਹਾਂ। ਇਹ ਸਾਰਾ ਕੁਝ ਆਪਣੇ ਹੱਥ 'ਚ ਹੈ। ਸੋ ਮੇਰੀ ਸਾਰਿਆਂ ਨੂੰ ਹੀ ਅਹ, ਹੱਥ ਜੋੜ ਕੇ ਬੇਨਤੀ ਹੈ ਕਿ ਪਟਾਕਾ ਰਹਿਤ ਦੀਵਾਲੀ ਮਨਾਈ ਜਾਵੇ ਔਰ ਇਹ ਖੁਸ਼ੀਆਂ ਦਾ ਤਿਉਹਾਰ ਹੈ। ਕਈ ਵਾਰੀ ਪਟਾਕਿਆਂ ਨਾਲ ਬੜੀਆਂ ਮੰਦਭਾਗੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ, ਸੋ ਇਹਨਾਂ ਤੋਂ ਬਚਣ ਦੀ ਲੋੜ ਹੈ। ਖੁਸ਼ੀਆਂ ਦਾ ਤਿਉਹਾਰ ਹੈ, ਆਪਾਂ ਨੂੰ ਇੱਕ ਦੂਜੇ ਦੇ ਗਲ ਲੱਗ ਕੇ ਜਾਂ ਆਪਾਂ ਅਹ, ਚੰਗੀਆਂ ਯਾਦਾਂ, ਚੰਗੀਆਂ ਗੱਲਾਂ ਕਰਕੇ ਖੁਸ਼ੀ ਮਨਾਈਏ, ਅਹ, ਪਿਆਰ ਔਰ ਸਤਿਕਾਰ ਇੱਕ ਦੂਜੇ ਨੂੰ ਦਈਏ। ਅਹ, ਇਸ ਨਾਲ ਅਹ, ਸਮਾਜ ਪ੍ਰਤੀ ਸਾਡਾ ਇੱਕ ਫਰਜ਼ ਬਣਦਾ ਵੀ ਅਸੀਂ ਬਹੁਤ ਹੀ ਸੋਹਣੇ ਢੰਗ ਨਾਲ ਅਹ, ਇਸ ਤਿਉਹਾਰ ਨੂੰ ਮਨਾਈਏ। ਔਰ ਮੈਂ ਇਹਦੇ ਨਾਲ ਨਾਲ ਇੱਕ ਹੋਰ ਵੀ ਗੱਲ ਕਹਿਣਾ ਚਾਹਾਂਗਾ, ਜਿਵੇਂ ਕਿ ਅੱਜ ਕੱਲ੍ਹ ਮਠਿਆਈਆਂ ਦਾ ਜਿਹੜਾ ਚੱਲ ਰਿਹਾ, ਨਕਲੀ ਮਠਿਆਈਆਂ, ਮਿਲਾਵਟੀ ਮਠਿਆਈਆਂ ਜਾਂ ਹੋਰ ਇਸ ਤਰ੍ਹਾਂ ਦੇ ਖਾਦ ਪਦਾਰਥ ਹੈ, ਤਾਂ ਸਾਨੂੰ ਉਹਨਾਂ ਤੋਂ ਵੀ ਬਚਣ ਦੀ ਲੋੜ ਹੈ। ਘੱਟ ਤੋਂ ਘੱਟ ਕੋ- ਮਠਿਆਈ ਖਰੀਦੋ, ਕੋਸ਼ਿਸ਼ ਕਰੋ ਕਿ ਤਿਉਹਾਰਾਂ ਦੇ ਦਿਨਾਂ 'ਚ ਖਾਸ ਕਰਕੇ ਮਠਿਆਈ ਨਾ ਹੀ ਖਾਧੀ ਜਾਵੇ, ਕਿਉਂਕਿ ਮਠਿਆਈ ਖਾਣ ਨਾਲ ਬਿਮਾਰੀਆਂ ਬਿਮਾ- ਭਿਆਨਕ ਬਿਮਾਰੀਆਂ ਫੈਲ ਰਹੀਆਂ। ਸੋ ਸਾਨੂੰ ਇਸ ਤੋਂ ਬਚਣ ਦੀ ਲੋੜ ਹੈ। ਸੋ ਮੈਂ ਫੇਰ ਤੋਂ ਅ, ਦੀਵਾਲੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਅਤੇ ਬੰਦੀ ਛੋੜ ਅ, ਦਿਵਸ ਦੀਆਂ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।